ਇਹ ਨਹੀਂ ਸੀ ਯਾ ਮੈਂ ਉਹਨਾਂ ਦਾ ਕਹਿੰਦਾ ਮਤਲਬ ਕਿ ਅਪਰ ਕਲਾਸ ਜਿਹੜੀ ਹੈ ਕਾਸਟ ਹੈ ਜਿਹੜੀ ਉਹਨਾਂ ਨੂੰ ਹਰ ਕਮਿਊਨਿਟੀ ਜਿਹੜੀ ਹੈ ਉਹ ਆਪਣੇ ਦੀ ਗੱਲ ਕਰਦੀ ਕਾਂਗਰਸ ਜਿਹੜੀ ਬੜੀ ਸੈਕੂਲਰ ਪਾਰਟੀ ਆ ਔਰ ਸਾਰੇ ਕਾਸਟ ਵਾਈਟ ਚਲਦੀ ਨੀਤੀ ਉਹ ਕਾਂਗਰਸ ਦੇ ਵਿੱਚ ਕਾਸਟ ਸਿਸਟਮ ਚਲਦਾ ਅੱਜ ਖੜਗੇ ਸਾਹਿਬ ਸਾਡੇ 올 ਇੰਡੀਆ ਕਾਂਗਰਸ ਕਮਿਟੀ ਦੇ ਐਸ ਸੀ ਉਹਨਾਂ ਤੋਂ ਵੱਡਾ ਲੀਡਰ ਕੌਣ ਹੋ ਸੀ ਪਰ ਅੰਤ ਸਿੰਘ ਰਾਜਾ ਬਿੰਦ ਦੇ ਕਦੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਮੀਟਿੰਗ ਜਿਹੜੀ ਉਹ ਖਤਮ ਹੋ ਚੁੱਕੀ ਆ ਹਾਲਾਂਕਿ ਜੇ ਦੇਖੀਏ ਤਾਂ ਇਹ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਚਰਚਾ ਰਹੀ ਤਾਂ ਲਗਾਤਾਰ ਚੰਜੀ ਚੰਨੀ ਦੇ ਵੀਡੀਓ ਲੈ ਕੇ ਆ ਰੰਦਾਵਾ ਸਾਹਿਬ ਦੇਖੀਏ ਵੀਡੀਓ ਨੂੰ ਲੈ ਕੇ ਬੜੀ ਚਰਚਾ ਰਾਤ ਦੀ ਚੱਲ ਰਹੀ ਹੈ ਕਿ ਕਿਹਾ ਕਿ ਜਦੋਂ ਚੰਜੀ ਚੰਨੀ ਹੋਰਾਂ ਦਾ ਵੀਡੀਓ ਸਾਹਮਣੇ ਆਉਂਦਾ ਕੋਈ ਕੋ ਪਹਿਲੀ ਗਲਤੀ ਮੈਂ ਮੀਟਿੰਗ ਚ ਨਹੀਂ ਸੀਗਾ ਔਰ ਮੇਰਾ ਖਿਆਲ ਹੈ ਕਿ ਸਦਾ ਚੰਜੀ ਸਿੰਘ ਚੰਨੀ ਦਾ ਇਹ ਨਹੀਂ ਸੀਗਾ ਉਹਨਾਂ ਦਾ ਕਹਿਣ ਦਾ ਮਤਲਬ ਕਿ ਅਪਰ ਕਲਾਸ ਜਿਹੜੀ ਹੈ ਕਾਸਟ ਜਿਹੜੀ ਉਹਨਾਂ ਨੂੰ ਹਰ ਕਮਿਊਨਿਟੀ ਜਿਹੜੀ ਆ ਉਹ ਆਪਣੇ ਦੀ ਗੱਲ ਕਰਦੀ ਹੈ ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਚਨੀ ਸਾਹਿਬ ਨੂੰ ਚਨੀ ਸਾਹਿਬ ਕਰ ਵੀ ਨਹੀਂ ਸਕਦੇ ਮੇਕੋ ਐ ਐਲਓਪੀ ਬਣੇ ਉਹਦੇ ਬਾਅਦ ਮਨਿਸਟਰ ਬਣੇ ਸੀਐਮ ਬਣੇ ਅਨਾਉਂਸਮੈਂਟ ਸੀਐਮ ਦੀ ਹੋਈ ਹੁਣ ਸੀ ਸੀਡਬਲਯੂਸੀ ਦੇ ਮੈਂਬਰ ਨੇ ਫਾਰਮਰ ਜਿਹੜੀ ਐਗਰੀਕਲਚਰ ਸਟੈਂਡਿੰਗ ਕਮੇਟੀ ਦੇ ਚੇਅਰਮੈਨ ਨੇ ਕਿ ਇਹ ਤੇ ਉਹ ਕਾਂਗਰਸ ਜਿਹੜੀ ਬੜੀ ਸੈਕੂਲਰ ਪਾਰਟੀ ਆ ਔਰ ਸਾਰੇ ਕਾਸਟ ਵਾਈਜ਼ ਹੀ ਚੱਲਦੇ ਨੇ ਤੇ ਉਹ ਕਾਂਗਰਸ ਦੇ ਵਿੱਚ ਕਾਸਟ ਸਿਸਟਮ ਚੱਲਦਾ ਬੀਜੇਪੀ ਚ ਚੱਲਦਾ ਹੈ ਜੋ ਹੋਰ ਨਾ ਪਾਰਟੀ ਚੱਲ ਸਕਦਾ ਕਾਂਗਰਸ ਇੱਕ ਸੈਕੂਲਰ ਪਾਰਟੀ ਹੈ ਸਾਰੇ ਇਕੱਠੇ ਪਰ ਨਰਾਜਗੀ ਚੰਨੀ ਚੰਨੀ ਜਿਵੇਂ ਦਰਸਾਉਂਦੇ ਨੇ ਕਿ ਸਾਰੀ ਇਹ ਪ੍ਰਕਾਸਟ ਜਿਹੜੇ ਕਿ ਹਾਇਰ ਪੋਸਟ ਜੀ ਦੇ ਨਾ ਮੇਰਾ ਮੇਰਾ ਨਹੀਂ ਵੇਖੋ ਵੇਖੋ ਅੱਜ ਖੜਗੇ ਸਾਹਿਬ ਸਾਡੇ 올 ਇੰਡੀਆ ਕਾਂਗਰਸ ਕਮਿਟੀ ਦੇ ਐਸ ਸੀ ਉਹਨਾਂ ਤੋਂ ਵੱਡਾ ਲੀਡਰ ਕੌਣ ਹੋ ਸਕਦਾ ਤੇ ਇਸ ਕਰਕੇ ਜਿਹੜੀ ਕਾਂਗਰਸ ਜਿਹੜੀ ਸੈਕੂਲਰ ਪਾਰਟੀ ਆ ਇਹਦੇ 'ਚ ਜਾਤ ਪਾਤ ਦੀ ਕੋਈ ਗੱਲ ਨਹੀਂ ਇਹਦੇ 'ਚ ਅਸੀਂ ਸਾਰੇ ਇਕੱਠੇ ਆ ਇਹਦੇ 'ਚ ਰੰਦਾਵਾ ਵੀ ਉਦਾਂ ਦਾ ਚਨੀ ਸਾਹਿਬ ਵੀ ਉਦਾਂ ਦੇ ਨੇ ਦੂਸਰੇ ਆਪਣੇ ਗਿਲਜੀਆ ਸਾਹਿਬ ਨੇ ਦੈਨੀਆ ਇਹ ਇਹ ਕਰਕੇ ਇਹ ਚੀਜ਼ ਮੇਰੇ ਖਿਆਲ ਕੇ ਕਿ ਉਹਨਾਂ ਨੇ ਵੀ ਕੱਲ ਸਪਸ਼ਟੀਕਰਨ ਦਿੱਤਾ ਉਹਨਾਂ ਨੇ ਵੀ ਗੱਲ ਕੀਤੀ ਤੇ ਉਹਨਾਂ ਨੇ ਬੜਾ ਕੈਟੇਗੋਰਿਕਲੀ ਕਹਿ ਕੇ ਇਹ ਮੇਰੀ ਕਹਿਣ ਦਾ ਮਤਲਬ ਨਹੀਂ ਸੀਗਾ ਕਿ ਉਹਦੇ ਚ ਜਿਹੜੀ ਆ ਕਿ ਮੈਂ ਮੈਂ ਮੰਨਦਾ ਨਹੀਂ ਕਿ ਚੰਨੀ ਸਾਹਮਣੇ ਦਿਲੋਂ ਗੱਲ ਕੀਤੀ ਉਹਨਾਂ ਦੇ ਲੋਕ ਕਹਿੰਦੇ ਨੇ ਕਿ ਆਸਰ ਮੇਰੀ ਗੱਲ ਸੁਣੋ ਮੈਂ ਉਹ ਉਸ ਲੈਵਲ ਦਾ ਨਹੀਂਗਾ ਜੇ ਸੀ ਡਬਲ ਇੱਕ ਮਿੰਟ ਇੱਕ ਮਿੰਟ ਸੁਣੋ ਇੱਕ ਮਿੰਟ ਸੁਣੋ ਇਹ ਤੁਸੀਂ ਮੇਰੇ ਖਿਆਲ ਪ੍ਰੋਵੋਕ ਕਰ ਰਹੇ ਹੋ ਇੱਕ ਵੇਟ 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 ਇੱਕ ਮਿੰਟ ਸੁਣ ਲਓ ਜਿਹੜਾ ਸੀ ਡਬਲ ਸੀ ਦਾ ਮੈਂਬਰ ਆ ਉਹ ਤੇਡੀ ਅਸੀਂ ਥਲੜੇ ਜਾਂ ਛੋਟੇ ਜਿਹੜੇ ਉਹ ਫਰਾਂਗੇ ਗੱਲ ਉਹਨਾਂ ਨੂੰ ਵੀ ਚਾਹੀਦਾ ਕਿ ਇਹ ਇਸ ਕੰਟਰੋਵਰਸੀ ਚ ਆਉਣਾ ਨਹੀਂ ਚਾਹੀਦਾ ਔਰ ਮੇਰੇ ਖਿਆਲ ਚ ਕਿ ਇੰਡੀਅਨ ਐਕਸਪ੍ਰੈਸ ਦੇ ਵਿੱਚ ਨਿਊਜ਼ ਆਈ ਸੀ ਤੇ ਉਹਦੇ ਚ ਵੀ ਚੰਨੀ ਸਾਹਿਬ ਨੂੰ ਆਪਣੀ ਕਨਟਰਡਿਕਸ਼ਨ ਜਾਂ ਆਪਣੀ ਉਹ ਨਹੀਂ ਸੀ ਦੇਣਾ ਚਾਹੀਦਾ ਛੋਟੀ ਜੀ ਗੱਲ ਨੂੰ ਬਹੁਤ ਵੱਡਾ ਫਲੇਰ ਅਪ ਕਰਨਾ ਮੇਰਾ ਖਿਆਲ ਕਿ ਕਾਂਗਰਸ ਨਹੀਂ ਕਾਂਗਰਸ ਲਈ ਫਾਇਦੇਮੰਦ ਨਹੀਂ ਸਿਰ ਸਤਾਈ ਦੀ ਚੋਣਾਂ ਦੇ ਵਿੱਚ ਇਸ ਤਰੀਕੇ ਤੇ ਬਿਆਨਬਾਜ਼ੀ ਬਿਸ਼ੇ ਕਾਂਗਰਸ ਕਹਿੰਦੀ ਲੇਕਿਨ ਉਹ ਤਾਂ ਗੁੱਲਗੁਲ ਬਿਆਨਬਾਜ਼ੀ ਹੈ ਮੇਰੇ 1 ਮਿੰਟ ਮੇਰੀ ਗੱਲ ਸੁਣ ਲੋ ਹਾਂਜੀ ਹਰ ਘਰ ਚ ਭੰਡੇ ਤੇ ਖੜਕਦੇ ਨੇ ਤੇ ਹਰ ਘਰ ਚ ਉਹ ਘਰ ਤਰੱਕੀ ਵੀ ਕਰਦਾ ਤੁਸੀਂ ਮੈਨੂੰ ਇਹਦੇ ਚ ਦੱਸੋ ਬੀਜੇਪੀ ਦਾ ਪ੍ਰੈਜ਼ੀਡੈਂਟ ਸੁਨੀਲ ਜਾਖੜ ਉਹ ਦਾ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਅਸ਼ੂਨੀ ਸ਼ਰਮਾ ਇਹ ਕਿਨੇ ਇਕੱਠੇ ਚੱਲਦੇ ਨੇ ਜੀ ਸਾਡੀ ਲੜਾਈ ਤੇ ਤੁਸੀਂ ਬਹੁਤ ਕਰਨ ਲੱਗ ਪੈਂਦੇ ਹੋ ਪਰ ਪ੍ਰੈਸ ਵਾਲਿਓ ਥੋੜਾ ਜਨਾ ਆਪਾਂ ਇਹ ਕਰੀਏ ਤੁਹਾਨੂੰ ਗੁੱਸਾ ਵੀ ਲੱਗਦਾ ਮੇਰਾ ਕਿ ਇਹ ਸਿੱਧਾ ਹੋ ਕੇ ਬੋਲਣ ਲੱਗ ਪੈਂਦਾ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਯਾਰਾ ਸਾਡੀ ਲੜਾਈ ਦੀ ਗੱਲ ਨਾ ਕਰੋ ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਹਦੇ ਤੇ ਆਓ ਸਾਡੀਆਂ ਲੜਾਈਆਂ ਜਿਹੜੀਆਂ ਨੇ ਸੈਕੰਡਰੀ ਨੇ ਤੁਸੀਂ ਡਾਇਵਰਟ ਕਰ ਦਿਓ ਪੰਜਾਬ ਨੂੰ ਪੰਜਾਬ ਦੇ ਵਿੱਚ ਬਣ ਕੀ ਰਿਹਾ ਪੰਜਾਬ ਦਾ ਗੈਂਗਸਟਰイズਮ ਕੀ ਕਰ ਰਿਹਾ ਰੋਜ਼ ਲੋਕਾਂ ਨੂੰ ਗੋਲੀਆਂ ਮਾਰ ਰਿਹਾ ਐਕਸਟਰੈਕਸ਼ਨ ਚੱਲ ਰਹੀ ਆ ਪੰਜਾਬ ਦੀ ਇਕਨੋਮੀ ਦੀ ਗੱਲ ਕਰੋ ਪੰਜਾਬ ਦੇ 4 ਲੱਖ ਕਰੋੜ ਕਰਜ਼ੇ ਦੀ ਗੱਲ ਕਰੋ ਕਿ ਇਹਦੇ ਚੋਂ ਕਿਦਾਂ ਬਾਹਰ ਨਿਕਲਣਾ ਪੰਜਾਬ 'ਚ ਇਹ ਗੱਲ ਕਰੋ ਕਿ ਯੂਥ ਤੁਹਾਡਾ ਸਾਰਾ ਪੰਜਾਬ ਛੱਡ ਕੇ ਦੌੜ ਗਿਆ ਨਸ਼ੇੜੀ ਬਣ ਕੇ ਯਾਰ ਅਸੀਂ ਇਹਨਾਂ ਦੀਆਂ ਲੜਾਈਆਂ ਚ ਪੈ ਰਾਂਗੇ ਇਹ ਦੀ ਇਹ ਦੀ ਪੰਜਾਬ ਦੀ ਪੰਜਾਬ ਦੀ ਗੱਲ ਕਰੋ ਜੀਪੀ ਤੁਹਾਨੂੰ ਤਾਂ ਮੌਤ ਦੇ ਰਹੀ ਉਹਨਾਂ ਨੂੰ ਰਾਤ ਚ ਕਿਵੇਂ ਢੇਲੋ ਯਾਰ ਫੇਰ ਤੂੰ ਉਧਰ ਨੂੰ ਆ ਰਿਹਾ ਮੈਂ ਤੈਨੂੰ ਕਹ ਰਿਹਾ ਕਿ ਪੰਜਾਬ ਦੀ ਗੱਲ ਕਰੋ ਪੰਜਾਬ ਖਤਮ ਹੋ ਰਿਹਾ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਲੀਡਰ ਸੀਗੇ ਉਹਨਾਂ ਦੇ ਵੀ ਆਪਸ ਵਿੱਚ ਗਰੁੱਪ ਸੀਗੇ ਉਹਨਾਂ ਉਹਨਾਂ ਦਾ ਇੱਕ ਟੀਚਾ ਸੀ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ ਬਾਅਦ ਚੱਲ ਰਹੀਆਂ ਲੜਾਂਗੇ ਸਾਡੇ ਕੋਲ ਜਦੋਂ VOTING ਹੋ ਜਾਣੀ ਆ ਉਹਦੇ ਜੀ ਇੱਕ ਮਹੀਨੇ ਦੇ ਵਿੱਚ ਕਾਊਂਟਿੰਗ ਦਾ ਟਾਈਮ ਮਿਲਦਾ ਲੜਾਈਆਂ ਉਹਦੋਂ ਸ਼ੁਰੂ ਕਰਾਂਗੇ ਅੱਜ ਸਾਡਾ ਕੋਈ ਗਰੁੱਪ ਨਹੀਂ ਅਸੀਂ ਸਾਰੇ ਇਕੱਠੇ ਆ ਸਾਡੀ ਕਿਸੇ ਨਾਲ ਲੜਾਈ ਨਹੀਂ ਸਾਡਾ ਇੱਕੋ ਹੀ ਟੀਚਾ ਹੈ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਇਹ ਗੈਂਗਸਟਰ ਜਿਹੜੇ ਨੇ ਲੁੱਟ ਰਹੇ ਨੇ, ਗੋਲੀਆਂ ਮਾਰ ਰਹੇ ਨੇ, ਪੰਜਾਬ ਦੀ ਇਕਨੋਮੀ ਖਤਮ ਹੋ ਗਈ, ਪੰਜਾਬ ਦੀ ਐਜੂਕੇਸ਼ਨ ਖਤਮ ਹੋ ਗਈ, ਪੰਜਾਬ ਦੀ ਹੈਲਥ ਸਿਸਟਮ ਖਤਮ ਹੋ ਗਿਆ। ਪੰਜਾਬ ਦੇ ਵਿੱਚ ਜਾਇਦਾਦਾਂ ਵੇਚਣ ਪੈ ਗਏ ਨੇ। ਇਹਨਾਂ ਚੀਜ਼ਾਂ ਦੀ ਗੱਲ ਕਰੀਏ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਹ ਗੱਲਾਂ ਦੀ ਬਜਾਏ ਸਾਡੇ ਕੋਲ ਇਹ ਸਵਾਲ ਪੁੱਛੋ ਕਿ ਤੁਹਾਡਾ ਵਿਜ਼ਨ ਕੀ ਆ? ਤੁਸੀਂ ਪੰਜਾਬ ਕਿਵੇਂ ਬਚਾਉਣਾ ਪੰਜਾਬ ਬਚੂ ਤੇ ਹੀ ਐਮਐਲਏ ਬਣਾਗੇ ਤੇ ਪੰਜਾਬ ਹੀ ਖਤਮ ਹੋ ਗਿਆ ਜੇ ਪੰਜਾਬ ਦਾ ਯੂਥ ਹੀ ਅਸੀਂ ਮਾਰ ਦਿੱਤਾ ਤੇ ਉਧਰ ਅਸੀਂ ਕੀ ਕਰਾਂਗੇ ਉਧਰ ਨਸ਼ਾ ਵਿਰੁੱਧ ਵਾਂਗ ਅੱਜ ਡੀਜੀਪੀ ਨੇ ਕੈਂਪੇਨ ਲਾਂਚ ਕਰੀ ਹੈ ਜੀ ਚਲੋ ਮੈਨੂੰ ਮੇਰੀ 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 1 ਮਿੰਟ ਸੁਣ ਲਓ ਤੁਹਾਨੂੰ ਨਹੀਂ ਪਤਾ ਕਿ ਹਾਈ ਕੋਰਟ ਤੇ ਕਿੰਨੇ ਕੇਸ ਨੇ ਜਿਹੜੇ ਲੋਕੀ ਸਿਕਿਉਰਿਟੀ ਲੈਣ ਲਈ ਗਏ ਨੇ ਤੁਹਾਨੂੰ ਨਹੀਂ ਪਤਾ ਡੀਜੀ ਸਾਹਿਬ ਨਸ਼ੇ ਤੁਸੀਂ ਇੱਕੋ ਚਿੱਟਾ ਚਿੱਟਾ ਰੋਲਾ ਪਾਈ ਜਾ ਰਹੇ ਹੋ ਤੁਹਾਡੇ ਨੱਕ ਦੇ ਥੱਲੇ ਪੰਜਾਬ ਚ ਜਿਹੜਾ ਸਿੰਥੈਟਿਕ ਡਰੱਗ ਆ ਪਹਿਲੋ ਉਹਦੇ ਤੇ ਕੰਟਰੋਲ ਕਰ ਲਓ ਹੰਦਾਬਾਪ ਸਾਹਿਬ ਤੁਸੀਂ ਕਿਵੇਂ ਲੋਕਾਂ ਦੇ ਵਿੱਚ ਕਿਉਂਕਿ ਚਲੋ ਹੁਣ ਤਾਂ ਚੋਣਵੀਂ ਇਸ਼ੂ ਹੋ ਚੁੱਕੇ ਆ ਲੋਕਾਂ ਦੇ ਵਿੱਚ ਆ ਤੁਸੀਂ ਕਿਹਾ ਸਾਡੀ ਲੜਾਈ ਛੱਡ ਕੇ ਹੁਣ ਤੁਸੀਂ ਮੇਨ ਮੁੱਦੇ ਆ ਤਾਂ ਆ ਗਏ ਲੇਕਿਨ ਕਾਂਗਰਸ ਦੀ ਮੇਰੀ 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 ਇੱਕ ਮਿੰਟ ਸੁਣੋ ਮੈਂ ਹੁਣੇ ਹੀ ਕਹਾ ਨਾ ਕਿ ਆਪਾਂ ਨੂੰ ਸਾਨੂੰ ਸਿੰਥੈਟਿਕ ਡਰੱਗ ਦੇ ਪਿੱਛੇ ਪੈਣਾ ਚਾਹੀਦਾ ਹਮ ਅੱਜ ਜਿਹੜੀ ਸਿੰਥੈਟਿਕ ਡਰੱਗ ਆ ਆਪਾਂ 10 ਰੁਪਏ ਦਾ ਪੱਤਾ ਲੈਣੇ ਆ 10 ਰੁਪਏ ਵਾਲਾ ਜਿਹੜਾ 100 ਰੁਪਏ ਦਾ ਹੋ ਗਿਆ ਫੱਕਾ ਮਾਰਦੇ ਤੇ ਕੰਮ ਤੇ ਤੁਰ ਪੈਣੇ ਆ ਸ਼ਾਮੀ ਫੇਰ ਕੰਨੇ ਆ ਰਾਤੀ ਸੌਣ ਲੱਗਿਆ ਫੇਰ ਕੰਨੇ ਆ ਉਹ ਪਹਿਲੋਂ ਡਰਗ ਜਿਹੜੀ ਮੈਡੀਸਨ ਜਿਹੜੀ ਆ ਜਿਹੜੀ ਉਹਨੂੰ ਤੇ ਕੰਟਰੋਲ ਕਰ ਲੋ ਉਹ ਤੇ ਸਾਡੇ ਹੱਥ ਚੀਜ਼ ਆ ਨਾ ਉਹ ਤੇ ਗਵਰਨਮੈਂਟ ਦੇ ਹੱਥ ਚ ਆ ਉਹਨੂੰ ਇਹੋ ਜਿਹਾ ਕੋਈ ਲਾ ਲੈ ਕੇ ਹੋਣਾ ਚਾਹੀਦਾ ਉਹਦੇ ਚ ਫਤ ਵਤ ਜਿਹੜਾ ਕਨਨ ਕੇਸ ਜਿਹੜਾ ਰਜਿਸਟਰ ਹੋਣਾ ਚਾਹੀਦਾ ਕਿ ਕਿਸ ਦੁਕਾਨ ਤੋਂ ਤੁਰਿਆ ਕਿਨੂੰ ਪ੍ਰੈਸਕ੍ਰਾਈਬ ਕਿਨੇ ਕੀਤਾ ਉਹ ਡਾਕਟਰ ਤੇ ਵੀ ਹੋਣਾ ਚਾਹੀਦਾ ਉਹ ਕੈਮਿਸਟ ਤੇ ਵੀ ਹੋਣਾ ਚਾਹੀਦਾ ਤੇ ਜਿਹੜਾ ਖਾ ਰਿਹਾ ਉਹਦੇ ਤੇ ਵੀ ਹੋਣਾ ਚਾਹੀਦਾ ਇਸ ਤਰ੍ਹਾਂ ਨੂੰ ਲੈ ਕੇ ਲੱਗਦਾ ਕਿ ਸਰਫੀ ਆਖਰ ਜਿਵੇਂ ਕਿਹਾ ਉਹਨਾਂ ਨੇ ਕਿ ਅਸੀਂ ਜਿਹੜੇ ਬਾਹਰ ਗੈਂਗਸਟਰ ਨੇ ਉਹਨਾਂ ਨੂੰ ਵੀ ਲਿਆਉਣ ਦੇ ਲਈ ਇਹ ਆਪਰੇਸ਼ਨ ਮੇਰੀ ਗੱਲ ਸੁਣੋ ਪਹਿਲਾਂ ਪੰਜਾਬ ਪੁਲਿਸ ਦੀ ਤੇ ਸਫਾਈ ਕਰ ਲੋ ਜਿਹੜੇ ਨਾਲ ਰਲੇ ਨੇ ਡੀਜੀਪੀ ਸਾਹਿਬ ਤੁਹਾਨੂੰ ਕਈ ਵਾਰਾਂ ਕਿਹਾ ਕਿਉਂ ਨਹੀਂ ਜਵਾਬ ਦਿੰਦੇ ਐਕਸਟਰੈਕਸ਼ਨ ਜਿਹੜੇ ਡੀਐਸਪੀ ਐਸਐਚਓ ਕਰਾਉਂਦੇ ਨੇ ਕਿਉਂ ਨਹੀਂ ਜਵਾਬ ਦਿੰਦੇ ਕਿਉਂ ਲੋਕਾਂ ਨੂੰ ਪ੍ਰੋਟੈਕਸ਼ਨ ਦਿੰਦੇ ਹੋ ਜਿਹੜੇ ਗੈਂਗਸਟਰਾਂ ਦੇ ਨਾਲ ਨੇ ਕਿ ਕਿਉਂ ਲੋਕੀ ਉੱਥੇ ਗਏ ਨੇ ਹਾਈ ਕੋਰਟ 'ਚ ਕੋਈ ਹਜ਼ਾਰ ਤੋਂ ਉੱਪਰ ਐਪਲੀਕੇਸ਼ਨ ਪਈ ਆ ਜਿੰਨਾ 5-5 ਲੱਖ ਦੇ ਐਡਵੋਕੇਟ ਕੀਤੇ ਕਿ ਸਾਨੂੰ ਪ੍ਰੋਟੈਕਸ਼ਨ ਦਵਾਓ ਸਾਨੂੰ ਥ੍ਰੈਟਸ ਆ ਰਹੇ ਨੇ ਮੈਨੂੰ ਤੁਸੀਂ ਨਾ ਬੋਲੋ ਤੁਹਾਡੇ ਤੋਂ ਵੀ ਮੋਬਾਈਲ ਤੇ ਉਹ ਜਿਹੜੇ ਤੁਸੀਂ ਜਦੋਂ ਲਾਉਂਦੇ ਹੋ ਉਹਨਾਂ ਦੇ ਅਗੇ ਇੱਥੇ ਸਟੇਟਮੈਂਟ ਤੁਹਾਨੂੰ ਉਹਦੇ ਕਾਕਾ ਹੁਣ ਲਈ ਤੂੰ ਅਗਲੀ ਤੈਨੂੰ ਦੱਸਾਂਗੇ ਤੋ ਇਸ ਕਰਕੇ ਤੁਹਾਨੂੰ ਇਹ ਦਲੇਰ ਤੁਹਾਨੂੰ ਬਣਨਾ ਪੈਣਾ ਜਿਹੜੇ ਆ ਤੁਸੀਂ ਇਹ ਆ ਜਿਹੜੇ ਤੁਸੀਂ ਕੈਮਰੇ ਲੈ ਖੜੋਤੇ ਨੇ ਇਹਨਾਂ ਕੈਮਰਿਆਂ ਪੰਜਾਬ ਫੀ ਕਰਨਾ नशा खत्म करेगा सर राजस्थान में जिस तरीके से एस आई आर का दौर जो है वो तो चला है एल ओ पी ने कहा की जब ऐसी गृह मंत्री अमित शाह राजस्थान का दौरा किया उसके बाद ऐसी देखिये हमारे प्रेजिडेंट और जो एल ओ पी है मनरेगा से भी ज़्यादा जब मनरेगा का हमने वहाँ कंपेन स्टार्ट किया और उसके बाद इमीडिएटली होम मिनिस्टर साहब वहाँ आए क्योंकि मनरेगा में हमारा बहुत सक्सेसफुल जो कंपेन चल रही है उसके बाद वो आए और एक आदमी पंद्रह सौ आदमी की बिना मोबाइल नंबर एक आदमी मेरे ख्याल दस लोगों की टिकट काटने के लिए अप्लाई कर सकता है तो वहाँ तो हजारों एक मोबाइल एक नाम के ऊपर हजार हजार जो कर दिया वहाँ अलवर में जो उनका रूरल एरिया है वहाँ और लक्ष्मणगढ़ में दो तो ही हमने जब देखी कि वहाँ हजारों की तादाद में पच्चीस हजार वोट काटने के लिए दे दिए तो ये ये गवर्नमेंट जो है अब डिसाइड गवर्नमेंट करेगी पहले वोटर डिसाइड करता था कि मैं गवर्नमेंट को वोट किस गवर्नमेंट को बढ़ाने के लिए वोट करूंगा अब बीजेपी ने ये कर दिया कि जो हम चाहेंगे वो वोटर रहेगा जिसको हम नहीं चाहते वो वोटर नहीं रहेगा इसको रोकने की जरूरत है डेमोक्रेसी को अब बचाने की जरूरत है सौ जो पावन स्वरूपों की बात थी और सरकार कह रही थी कि मिल गए हैं लेकिन आप यूटर्न लेते हुए वो नजर आ रहे हैं देखिए आपने ये पंजाबी बोला जो आदमी चीफ मिनिस्टर साहब रिक्वेस्ट करूंगा कि ती दरबार साहब जाके मैनू सिख रेयत मर्यादा दिन नहीं पता बड़े अफसोस वाली गल आ ਪੰਜਾਬ ਦੇ ਕਿਸੇ ਹਿੰਦੂ ਨਾਲ ਗੱਲ ਕਰ ਲੋ ਸਹਿਜਤਾਰੀ ਨਾਲ ਤੇ ਉਹ ਨੂੰ ਇਹ ਪਤਾ ਕਿ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਕਿਵੇਂ ਟੇਕਣਾ ਔਰ ਮੈਂ ਬੇਸ਼ੱਕ ਸਿੱਖਿਆ ਸਭ ਤੋਂ ਵੱਧ ਜੇ ਕਿਸੇ ਸੀ ਸ਼ਰਤ ਆ ਹੈਗੀ ਆ ਤੇ ਉਹ ਸਹਿਜਤਾਰੀਆਂ ਚ ਤੇ ਅਫਸੋਸ ਨਾ ਕਹਿਣਾ ਪੈ ਰਿਹਾ ਕਿ ਜਿਸ ਟੀ ਮਿਨਿਸਟਰ ਜੋ ਲੋਕਾਂ ਨੂੰ ਕਹਿੰਦਾ ਕਿ ਮੈਂ 3 ਕਰੋੜ ਲੋਕਾਂ ਨੂੰ ਜਵਾਬ ਦੇ ਆ ਉਹਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਇਹ ਪੱਗ ਬੜੀਆਂ ਸ਼ਹਾਦਤਾਂ ਤੋਂ ਬਾਅਦ ਮਿਲੀ ਆ ਜੇ ਇਹ ਅਮਰਤ ਪਾਨ ਗੁਰੂ ਗਬਿੰਦ ਸਿੰਘ ਨੇ ਆਪਣਾ ਸਰਬੰਸਵਾਰ ਦਿੱਤਾ ਤੇ ਉਹ ਉਸ ਅਕਾਲ ਤਖਤ 'ਤੇ ਜਿੱਥੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਸ਼੍ਰੀ ਪਾਸ਼ਾਏ ਨੇ ਦਿੱਤੀਆਂ ਕਿ ਤੁਸੀਂ ਰਾਜ ਵੀ ਕਰਾਂਗੇ ਤੇ ਅਸੀਂ ਧਰਮ ਨੂੰ ਵੀ ਬਚਾਵਾਂਗੇ ਉੱਥੇ ਜਾ ਕੇ ਇਹੋ ਜੇ ਚੀਫ ਮਿਨਿਸਟਰ ਨੇ ਬਿਹੂਦਾ ਪਹਿਲਾਂ ਗੱਲਾਂ ਕੀਤੀਆਂ ਬੇਸ਼ੱਕ ਜਿਹੜਾ ਮਰਜੀ ਜੱਥੇ ਦਾ ਅਕਾਲ ਤਖਤ ਬਣੇ ਜਦੋਂ ਉਸ ਤਖਤ ਤੇ ਬੈਠ ਜਾਂਦਾ ਉਹ ਸਾਡਾ ਸਭ ਤੋਂ ਵੱਡਾ ਸਰਵੋੱਚ ਅਦਾਲਤ ਹੈ ਸਿੱਖਾਂ ਦੀ ਮੈਂ ਸਿੱਖ ਪਹਿਲਾਂ ਬਾਅਦ ਚ ਕਾਂਗਰਸੀ ਮੇਰੇ ਲਈ ਆਪਣਾ ਧਰਮ ਪਿਆਰਾ ਪਾਰਟੀ ਬਾਅਦ ਚ ਮੈਨੂੰ ਪਿਆਰੀ ਆ ਜੋ ਇਸ ਮੁੱਖ ਮੰਤਰੀ ਜੋ ਇਹ ਕੁੱਕੜ ਖੇਡ ਆ ਇਹ ਮੈਂ ਕੁੱਕੜ ਖੇ ਖੂੰਗਾ ਸੌਰੀ ਜੀ ਜ태ਦਾਰ ਸਾਹਿਬ ਨੂੰ ਪਤਾ ਨਹੀਂ ਚੰਗੀ ਲੱਗੇ ਕਿ ਨਾ ਲੱਗੇ ਪਰ ਮੁੱਖ ਮੰਤਰੀ ਸਾਹਿਬ ਜੇ ਤੁਸੀਂ ਥੋੜੀ ਜਿਹੀ ਵਿਲਿਆਕਤ ਰੱਖਦੇ ਤੇ ਇਹ ਇਹੋ ਤੁਹਾਨੂੰ ਨਹੀਂ ਚਾਹੀਦਾ ਗੁਰੂ ਗ੍ਰੰਥ ਸਾਹਿਬ ਸਾਡੀ ਆਸਥਾ ਸਾਡੀ ਜਾਨ ਸਾਡਾ ਸਭ ਕੁਝ ਹੈ ਤੇ ਜਿਸ ਵੇਲੇ ਉਹਦੇ ਜਾ ਕੇ ਤੁਸੀਂ ਮੋਬਾਈਲ ਦੇ ਉੱਤੇ ਉਹਦੀਆਂ ਫੋਟੋਆਂ ਲਓ ਇਹਦੇ ਤੋਂ ਵੱਡੀ ਸਿੱਖ ਲਈ ਸ਼ਰਮਨਾਕ ਗੱਲ ਕੋਈ ਨਹੀਂ ਔਰ ਅਸੀਂ ਜਮੀਰ ਮਾਰ ਲਈ ਆ ਉਹਦੇ ਚ ਮੈਂ ਵੀ ਹੁਣਾ ਬੇ ਜਮੀਰੇ ਹੋ ਗਏ ਆ ਕਿ ਆਪਣੇ ਗੁਰੂ ਲਈ ਖੜੇ ਨਹੀਂ ਆਕਾਸ਼ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਅੱਜ ਰਿਜ਼ਾਈਨ ਕਰ ਦੇਣਾ ਚਾਹੀਦਾ ਧਾਮੀ ਨੂੰ ਕਿ ਜਿਸ ਵੇਲੇ ਗੁਰਦੁਆਰਾ ਸਾਹਿਬ ਚ ਗਿਆ Chief Minister ਦੀ ਫੌਜ ਗਈ ਪੁਲਿਸ ਗਈ ਉਹਨੂੰ ਇਮੀਡੀਏਟਲੀ ਰਿਜ਼ਾਈਨ ਕਰਨਾ ਚਾਹੀਦਾ ਔਰ ਪ੍ਰੋਟੈਸਟ ਕਰਨਾ ਚਾਹੀਦਾ ਸੀ ਕਿ ਇਹੋ ਜੇ ਮੁੱਖ ਮੰਤਰੀ ਦੇ ਥੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸਾਰੇ ਰਿਜ਼ਾਈਨ ਕਰ ਜੋ ਸਰ ਐਚਐਸ ਦਾ ਮੀਟਿੰਗ ਹੈ ਇੱਕ ਮਿੰਟ ਪੂਰਾ ਪੂਰਾ ਪੁੱਛ ਹਾਂ ਜੀ ਸਰ ਹਾਂ ਤਾਂ ਉਹਦੇ ਚ ਜਿਹੜੀ ਇਹ ਚੀਜ਼ ਆ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ 6 ਜਨਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਨੇ ਗੁਰੂਤੇਜ ਭਾਦਰ ਸਾਹਿਬ ਜੀ ਦਾ 350 ਸਾਲਾ ਮਨਾਉਣ ਲਈ ਵਿਧਾਨ ਸਭਾ ਭੁਲਾਈ ਸੀ ਜਿਵੇਂ ਇਹਨਾਂ ਨੇ ਇਥੋਂ ਭੇਜਿਆ ਜ ਤਨੰਦਪੁਰ ਸਾਹਿਬ ਕੇ ਉਹਨਾਂ ਬੁਲਾਇਆ ਉਹਨੇ ਉੱਥੇ ਸਿਰਫ ਤੇ ਸਿਰਫ ਉਸ ਦਿਨ ਗੁਰੂਤੇਜ ਭਾਦਰ ਸਾਹਿਬ ਨੂੰ ਸ਼ਰਧਾਂਜਲੀ ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਉਹ ਪੇਸ਼ ਹੋਣੀ ਸੀ ਇਹਨੇ ਉੱਥੇ ਚਿੱਤੇ ਜਾ ਕੇ ਪਹਿਲੋਂ ਪੋਲੂਸ਼ਨ ਦਾ ਗੱਲ ਕਰੋ ਪੋਲੂਸ਼ਨ ਕੀ ਬਾਰੇ ਵਿੱਚ ਬਾਤ ਕਰੋ ਛੇ ਤਰੀਕ ਨੂੰ ਗੱਲ ਹੋਈ ਜਿਹੜੀਆਂ ਨੇ ਗੁਰੂ ਸਾਹਿਬ ਦੇ ਅਗੇਂਸਟ ਗੱਲ ਕੀਤੀ ਕਿ ਕੁੱਤੋਂ ਕਾ ਸਨਮਾਨ ਕਰੋ ਅੱਗੇ ਮੈਂ ਕਹਿ ਨਹੀਂ ਸਕਦਾ ਮੇਰੀ ਜ਼ੁਬਾਨ ਤੋਂ ਨਹੀਂ ਚੱਲ ਨਿਕਲ ਸਕਦੀ ਕੁੱਤੋਂ ਕਾ ਸਨਮਾਨ ਕਰੋ ਇਹਨਾਂ ਨੇ 6 ਕੋ ਪੀਆ 7 ਨੂੰ ਸੈਸ਼ਨ ਤੇ ਆ 8 ਰਿਹਾ 9 ਤੱਕ ਰਿਹਾ ਜੇ ਆਤਿਸ਼ੀ ਨੇ ਉਹ ਗੱਲ ਨਹੀਂ ਸੀ ਕਹੀ ਇਹਨੂੰ ਕੋਈ ਰਿਕੁਐਸਟ ਉਹ ਦਾ ਅਨਸਵਰ ਚ ਖੜੇ ਹੋ ਕੇ ਕਹਿਣਾ ਚਾਹੀਦਾ ਸੀ ਕਿ ਨਹੀਂ ਮੌਕਾ ਵੀ ਦਿੱਤਾ ਸੀ ਦਾ ਅਨਸਵਰ ਤੇ ਕਹਿਣ ਬੰਦਾ ਸੀ ਰਹਾ ਨੇ ਦਾ ਉਲਟਾ ਜਲੰਧਰ ਦੀ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਕੀ ਗੱਲ ਕਿ ਐਫ ਐਸ ਐਲ ਦੀ ਰਿਪੋਰਟ ਵੀਡੀਓ ਦੀ ਜਿਹੜੀ ਵੀਡੀਓ ਦੀ ਉਹ ਬੋਲੀ ਆ ਉਹ ਤੇ ਸਾਡੇ ਕੋਲ ਪੰਜਾਬ ਚ ਡਿਜੀਟਲ ਲੈਬਾਰਟਰੀ ਹੈ ਨਹੀਂ ਜਿਹਦੀ ਅਸੀਂ ਵੀਡੀਓ ਦੀ ਕਰੀਏ ਅਸੀਂ ਚੁੱਕ ਕੇ ਵਾਇਸ ਜਿਹੜੀ ਆ ਉਹਨੂੰ ਕਰ ਰਹੇ ਆ ਕਿ ਆਤਿਸ਼ੀ ਪੰਜਾਬ ਚ ਆਈ ਸੀ ਜਲੰਧਰ ਜਿੱਥੇ ਐਫ ਆਈ ਆਰ ਹੋਈ ਆ ਕੀ ਇਹ ਜਾਂ ਉਥੋਂ ਦੀ ਪੁਨੀਰ ਸੋਥੀ ਗਈ ਸੀ ਇਹਦੇ ਚ ਫਿਜ਼ੀਕਲ ਬੰਦੇ ਨੂੰ ਬੋਲਣਾ ਪੈਂਦਾ ਫਿਜ਼ੀਕਲੀ ਅੱਗੇ ਬੈਠ ਕੇ ਉਹਦੇ ਫਿਰ ਫੇਰ ਵਾਇਸ ਜਿਹੜੀ ਆ ਉਹਦਾ ਮੈਚ ਕਰਦੇ ਨੇ ਤੇ ਭਗਵੰਤਮਾਨ ਅੱਜ ਬੋਲਤੇ ਨੂੰ ਪਤਾ ਕਿ ਨਹੀਂ ਪਤਾ ਕਿ ਕੀ ਗੁਰੂਆਂ ਨੇ ਉਸ ਗੁਰੂ ਤੇਗ ਬਹਾਦਰ ਨੇ ਹਿੰਦੂਆਂ ਦੇ ਜਦੋਂ ਆਏ ਸੀਗੇ ਕਸ਼ਮੀਰੀ ਪੰਡਤ ਉਹਨਾਂ ਤੋਂ ਜਾ ਕੇ ਆਪਣਾ ਸੀਸ ਦਿੱਤਾ ਸੀ ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਸੀ ਬਣੇ ਹਿੰਦ ਦੀ ਚਾਦਰ ਬਣ ਕੇ ਉੱਥੋਂ ਆਏ ਸੀ ਤੇ ਭਾਈ ਜੈਤਾ ਨੇ ਜਦੋਂ ਉਹਨਾਂ ਰਸੀਸ ਲੈ ਕੇ ਆਏ ਉਹਨਾਂ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਉਹਨਾਂ ਨੂੰ ਛਾਤੀ ਨਾਲ ਆਇਆ 9 ਸਾਲ ਦੇ ਸੀਗੇ ਉਹਨਾਂ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ ਭਗਵੰਤ ਮਾਨ ਜੀ ਜਵਾਬ ਦਿਓ ਤੁਸੀਂ ਲੋਕਾਂ ਨੂੰ ਨੈਰੇਟਿਵ ਚੇਂਜ ਨਾ ਕਰੋ ਤੁਸੀਂ ਇਹ ਨਾ ਕਹੋ ਕਿ ਕਾਂਗਰਸ ਦੀ ਲੜਾਈ ਹੈ ਗੱਲ ਕਰ ਕਿ ਪੰਜਾਬ ਦੇ ਵਿੱਚ ਕਿਉਂ ਯੁੱਧ ਬਾਰ ਕਿਉਂ ਦੌੜ ਰਿਹਾ ਗੱਲ ਕਰ ਪੰਜਾਬ ਦੇ ਵਿੱਚ ਟੈਰਰਿਜ਼ਮ ਕਿੱਥੋਂ ਗੈਂਗਸਟਰਿਜ਼ਮ ਕਿੱਥੋਂ ਆਇਆ ਤੂੰ ਇਲਜ਼ਾਮ ਲਾਉਣਾ ਕਿ ਪੀੜ੍ਹੀਆਂ ਸਰਕਾਰਾਂ ਨੇ ਕੀਤੀ ਤੇਰੇ ਚ ਜੁਰਤ ਹੈਗੀ ਆ ਤੇ ਕਰ ਸਾਨੂੰ ਅੰਦਰ 5500 ਰੁਪਏ ਕੋਈ ਜਿਸ ਤਰ੍ਹਾਂ ਤੇ ਯੂ-ਟਰਨ ਲਿਆ ਹੈ ਮੈਂ ਕਿਹਜਰੂ ਸਿੱਖੀ ਨਹੀਂ ਜਿੰਨੇ ਕਿਹਾ ਮੈਨੂੰ ਰਹਿਤ ਮਰਿਆਦਾ ਨਹੀਂ ਆਪਾਂ ਕਿਉਂ ਉਹਦੇ ਤੇ ਦੁਬਾਰਾ ਦੁਬਾਰਾ ਕਰੀ ਜਾਂਦੇ ਆ ਇਹ ਤੇ ਮੈਨੂੰ ਪਤਾ ਨਹੀਂ ਗੁਰੂ ਕੀ ਆ ਸਾਡਾ ਜਿਹੜਾ ਜਿਹੜਾ ਮੁੱਖ ਮੰਤਰੀ ਆਪਣੇ ਨਾਂ ਦੇ ਵਿੱਚ ਸਿੰਘ ਨਹੀਂ ਲਾਉਂਦਾ ਤੋਂ ਮੁਕੰਤਰੀ ਗੁਰੂ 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 ਗ੍ਰੰਥ ਸਾਹਿਬ ਦੀ ਜਿਹੜਾ ਕਹਿੰਨਾ ਕਿ ਲੱਭਣੇ ਯਾਰ ਗੁਰੂ ਸਾਨੂੰ ਅਸੀਂ ਗੁਰੂ ਨੂੰ ਅਸੀਂ ਗੁਰੂ ਨੂੰ ਲੱਭਣ ਜਾਣੇ ਆ ਕਿ ਆ ਅਰਦਾਸ ਕਰੀ ਦੀ ਆ ਕਿ ਮੇਰੇ ਮੇਰੇ ਤੇ ਕਿਰਪਾ ਕਰ ਗੋਲਕ ਦੇ ਪੈਸੇ ਪਾਈ ਦੇ ਸ਼ਰਮ ਆਉਂਦੀ ਆ ਚੀਫ ਮਨਿਸਟਰ ਨੂੰ ਗੱਲ ਕਰਦੇ ਆ ਉਹਦੇ ਨਾਂ ਲੈਂਦੇ ਆ ਅਸੀਂ ਉਸ ਗੋਲਕ ਤੇ ਪਾ ਕੇ ਆਉਂਦੇ ਆ ਕਿ ਗੁਰੂ ਮਹਾਰਾਜ ਮੇਰੇ ਜਿੰਨੇ ਪਾਪ ਨੇ ਤੂੰ ਚੁੱਕ ਮੈਨੂੰ ਚੰਗੀ ਬੁੱਧੀ ਬਖਸ਼ ਉਹ ਉਹਦੇ ਲਈ ਹੁੰਦਾ ਕਿ ਗਰੀਬ ਗਰੀਬੀ ਦਾ ਗਰੀਬਾਂ ਲਈ ਹੁੰਦਾ ਕਿ ਲੰਗਰ ਲੱਗਣਗੇ ਗੁਰ ਜੋ ਗੁਰਤੀ ਗੁਰੂ ਨਾਨਕ ਸਾਹਿਬ ਚਲਾ ਕੇ ਗਏ ਨੇ ਇਹ ਮੁਖੋਂ ਤੁਸੀਂ ਕਹਿੰਦਾ ਮੈਂ ਤੇਰੀ ਗੋਲਕ ਦਾ ਵੀ ਹਿਸਾਬ ਲਵਾਂਗਾ ਮੈਂ ਮੈਂ ਤੁਹਾਨੂੰ ਲਾਈਵ ਚੱਲੂੰਗਾ ਕੀ ਆ ਬਾਤ ਹੈ ਯਾਰ ਮੁਜਰਮ ਕਵੇ ਕਿ ਮੈਨੂੰ ਲਾਈਵ ਚਲਾਓ ਹਾਈ ਕੋਰਟ ਚ ਕੇਸ ਲੱਗਾ ਹੋਏ ਸੁਖਜਿੰਦਰ ਸਿੰਘ ਰੰਧਾਵੇ ਦਾ ਕੋਈ ਕੇਸ ਬਣਿਆ ਮੈਂ ਕਹਾਂ ਜੱਜ ਸਾਹਿਬ ਤੁਸੀਂ ਲਾਈਵ ਚ ਲਾਇਆ ਮੈਂ ਤੁਹਾਨੂੰ ਜਵਾਬ ਦਵਾਂਗਾ ਮੈਂ ਝੋਲੇ ਭਰ ਕੇ ਲਿਆ ਆ ਉਹ ਸ਼ਰਮ ਕਰ ਉਥੇ ਨਿਊ ਕੇ ਜਾਈਦਾ ਉਥੇ ਆਕੜ ਕੇ ਨਹੀਂ ਜਾਈਦਾ ਗੁਰੂ ਜਿਹੜੀ ਤੌਣ ਚ ਕਿੱਲੀ ਹੁੰਦੀ ਆ ਉਹਦੀ ਗੁਰੂ ਜਿਹੜੀ ਕਿੱਲੀ ਕੱਢ ਦਿੰਦਾ ਸਵਾਲ ਤਾਂ ਐਸਜੀਬੀਸੀ ਪਰ ਵੀ ਇਹਨਾਂ ਨੇ ਉਠਾਏ ਕਿ ਪ੍ਰਧਾਨ ਜੋ ਹੈ ਉਹ ਕਾਲੀ ਦਲ ਲਈ ਕੰਮ ਕਰ ਰਿਹਾ ਸੀ ਬਿਲਕੁਲ ਮੈਂ ਮੈਂ ਬਿਲਕੁਲ ਇੱਕ ਆਪ ਪਹਿਲੇ ਦਿਨ ਤੋਂ ਹੀ ਕਹਿ ਰਹੇ ਨੇ ਮੈਂ ਮੈਂ ਇਹ ਮੈਂ ਇਹਦੇ ਚ ਇਹਦੇ ਚ ਮੈਂ ਵੀ ਕਹਾਂਗਾ ਕਿ ਤਾਨੀ ਤਾਨੀ ਸਾਹਿਬ ਤੁਸੀਂ ਅਕਾਲੀ ਦਲ ਦੇ ਵਰਕਰ ਨਾ ਬਣੋ ਜੇ ਉਸ ਵੇਲੇ ਤੁਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਫੈਸਲਾ ਲੈਂਦੇ ਹੋ ਉਸ ਵੇਲੇ ਸਰਦਾਰ ਲਖਮਨ ਸਿੰਘ ਧਰੋਵਾਲੀ ਨੂੰ ਜਾਂਚ ਕਰਕੇ ਲਓ ਉਸ ਵੇਲੇ ਗੁਰੂ ਕੇ ਬਾਗ ਦੇ ਮੋਰਚੇ ਨੂੰ ਜਾਂਚ ਕਰਕੇ ਲਵੋ ਕਿ ਕਿਸ ਤਰੀਕੇ ਦੇ ਨਾਲ ਕਿੰਨਾ ਨੇ ਸ਼ਹੀਦ ਸ਼ਹਾਦਤਾਂ ਦੇ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚੁਗਿਆਂਦੀ ਤੇ ਅਸੀਂ ਅੱਜ ਇੱਕ ਪਰਿਵਾਰ ਨੂੰ ਬਚਾਉਣ ਲਈ ਸਮੀਰ ਸਾਹਿਬ ਇਹੋ ਜਿਹਾ ਸਟੇਟਮੈਂਟ ਆ ਦਿੰਦੇ ਕਿ ਮੈਂ ਵਰਕਰ ਆ ਅਕਾਲੀ ਦਲ ਦਾ ਤੂੰ ਵਰਕਰ ਰਹਿ ਪਰ ਸਿੱਖੀ ਨੂੰ ਬਚਾਉਣ ਲਈ ਵੀ ਆਪਣਾ ਸਟੇਟਮੈਂਟ ਦੇ ਕਿ ਮੈਂ ਕੀ ਕਰ ਰਿਹਾ ਠੀਕ ਹੈ ਤੁਸੀਂ ਦੇਖੋ ਕਿ ਆਖਰ ਜਦੋਂ ਮੀਟਿੰਗ ਜਈਏ ਕਿ ਹੋਈਆ ਹਾਲਾਂਕਿ ਕਹਿੰਦੇ ਕਿ ਮੈਂ ਕੋਈ ਮੀਟਿੰਗ ਦਾ ਹਿੱਸਾ ਨਹੀਂ ਸੀ ਬਣੇ ਪਰ ਕਹਿ ਜਾ ਸਕਦਾ ਹੈ ਕਿ ਚੰਜੀਤ ਚੰਨੀ ਦੇ ਵੀਡੀਓ ਨੂੰ ਲੈ ਕੇ ਇਹਨਾਂ ਵਾਰੋਂ ਸਪਸ਼ਟ ਕਿਹਾ ਹੈ ਕਿ ਉਹਨਾਂ ਨੇ ਕੋਈ ਗਲਤ ਨਹੀਂ ਗੱਲ ਕਹੀ ਹੈਗੀ ਤੇ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਹੈ ਕਿ ਚੋਣ ਦੇ ਵਿੱਚ ਹਿੱਸਾ ਲਵਾਂਗੇ ਹਾਲਾਂਕਿ ਕਾਂਗਰਸ ਇਸ ਉਠੇ ਵਿਵਾਦ ਤੋਂ ਬਾਅਦ ਜੇ ਦੇਖੀਏ ਤਾਂ ਲਗਾਤਾਰ ਕਿਤੇ ਨਾ ਕਿਤੇ ਕਵਰ ਅਪ ਦੇ ਵਿੱਚ ਹੈ ਤੇ ਨਾਲ ਇਹ ਵੀ ਕਹਿ ਸਕਦੇ ਆ ਵੀ ਆਉਂਦੇ ਦਿਨਾਂ ਦੇ ਦੌਰਾਨ ਇਹ वाद ਵਿਵਾਦ ਹੋਰ ਨਾ ਵਧੇ ਇਸ ਨੂੰ ਲੈ ਕੇ ਹੀ ਹੁਣ ਅੱਗੇ ਦਾ ਪੂਰਾ ਪਰਸਪੈਕਟਿਵ ਰਹੇਗਾ ਪਰ ਕੀ ਵੀਡੀਓ ਲੀਕ ਕਰਿਆ ਜਿਹੜਾ ਸਵਾਲ ਲਗਾਤਾਰ ਚੰਨੀ ਦੇ ਨਾਂ ਉਹਦੇ ਸਾਥੀ ਚੱਕ ਰਹੇ ਨੇ ਤਾਂ ਉਹਦਾ ਕੋਈ ਹੀਲਾ ਕੱਢੂਗਾ ਵੀਡੀਓ ਜਰਨਲਿਸਟ ਜਗਦੀਦਰ ਨਾਸਮ ਸਿੰਘ ਰੋਜ਼ਾਨਾ ਪੰਜਾਬੀ ਟੀਵੀ ਚੰਡੀਗੜ੍ਹ